Ekta Lehar ਦੀ ਟੀਮ ਇਸ ਵਕਤ ਸੱਤਿਅਮ ਗਰੁੱਪ ਦੇ ਵਿੱਚ ਮੌਜੂਦ ਆ, ਜਿੱਥੇ ਅੱਜ ਸਾਡਾ ਦੇਸ਼ ਇੱਕ ਜੰਗ ਲੜ ਰਿਹਾ, ਜਿਹੜਾ ਪਾਕਿਸਤਾਨ ਦੇ ਨਾਲ ਇੱਕ ਤਣਾਅਪੂਰਨ ਜਿਹੜਾ ਮਾਹੌਲ ਬਣਿਆ ਹੋਇਆ ਵਾ। ਦੇਸ਼ ਦੇ ਵੀਰ ਜਵਾਨ ਸਰਹੱਦਾਂ ਤੇ ਲੜ ਰਹੇ ਨੇ, ਅ, ਅਸਮਾਨੀ ਲੜਾਈ ਹੋਵੇ, ਚਾਹੇ ਨੇਵੀ ਦੀ ਲੜਾਈ ਹੋਵੇ, ਚਾਹੇ ਜ਼ਮੀਨੀ ਲੜਾਈ ਹੋਵੇ, ਉਸ ਦੇ ਵਿੱਚ ਜਵਾਨ ਫੱਟੜ ਵੀ ਹੁੰਦੇ ਨੇ। ਉਸ ਦੇ ਲਈ ਉਹਨਾਂ ਨੂੰ ਖੂਨ ਦੀ ਵੀ ਜ਼ਰੂਰਤ ਹੁੰਦੀ ਆ, ਇੱਕ ਇੱਕ ਖੂਨ ਦੇ ਕਤਰੇ ਦੀ ਜ਼ਰੂਰਤ ਹੁੰਦੀ ਆ। ਇਹ ਅੱਜ ਖਤਰੇ ਦੀ ਜਿਹੜੀ ਘੰਟੀ ਇੱਕ ਸਾਡੇ ਦੇਸ਼ ਦੇ ਉੱਤੇ ਵੱਜ ਚੁੱਕੀ ਆ। ਉਸ ਦੇ ਲਈ ਸੱਤਿਅਮ ਗਰੁੱਪ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅੱਜ ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਥੇ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਉਹਨੇ ਉਹਨਾਂ ਵੀਰਾਂ ਦੇ ਲਈ, ਉਹਨਾਂ ਦੇਸ਼ ਦੇ ਜਵਾਨਾਂ ਦੇ ਲਈ ਜਿਹੜੇ ਫੱਟੜ ਹੁੰਦੇ ਨੇ, ਕਿਉਂਕਿ ਖੂਨ ਜ਼ਰੂਰੀ ਆ। ਗੱਲਬਾਤ ਕਰ ਲੈਂਦੇ ਆ ਥੋੜ੍ਹੀ ਜਿਹੀ। ਸਰ, ਜੈ ਹਿੰਦ।
ਜੈ ਹਿੰਦ ਜੀ।
ਸਰ, ਅੱਜ ਸੱਤਿਅਮ ਗਰੁੱਪ ਦੇ ਵਿੱਚ ਪਹੁੰਚੇ ਹਾਂ, ਅੱਜ ਬਲੱਡ ਕੈਂਪ ਲਗਾਇਆ ਗਿਆ ਉਹਨਾਂ ਦੇਸ਼ ਦੇ ਵੀਰਾਂ ਦੇ ਲਈ ਜਿਹੜੇ ਜਵਾਨ ਆਪਣੇ ਦੇਸ਼ ਦੇ ਲਈ ਜੰਗ ਲੜ ਰਹੇ ਨੇ।
ਮੈਨੂੰ ਪਰਸੋਂ ਹੀ ਐਸ ਡੀ ਐਮ ਸਾਹਿਬ ਨਕੋਦਰ ਅਤੇ ਐਸ ਐਮ ਓ ਨਕੋਦਰ, ਉਹਨਾਂ ਦਾ ਫੋਨ ਆਇਆ ਸੀ ਕਿ ਇਹ ਜੋ ਹਿੰਦੁਸਤਾਨ ਅਤੇ ਪਾਕਿਸਤਾਨ ਦੀ ਇਸ ਵੇਲੇ ਲੜਾਈ ਸ਼ੁਰੂ ਹੋ ਚੁੱਕੀ ਹੈ, ਇਸ ਲਈ ਸਾਡੇ ਜਿਹੜੇ ਨੌਜਵਾਨ, ਸਾਡੇ ਬਹਾਦਰ ਨੌਜਵਾਨ ਜਿਹੜੇ ਇਸ ਵੇਲੇ ਸਰਹੱਦਾਂ ਦੇ ਉੱਪਰ ਸਾਡੇ ਦੇਸ਼ ਦੀ ਰਾਖੀ ਕਰ ਰਹੇ ਹਨ, ਕਿ ਉਹਨਾਂ ਵਿੱਚੋਂ ਬਹੁਤ ਸਾਰੇ ਜਦੋਂ ਬਾਰਡਰ ਦੇ ਉੱਤੇ ਹੁੰਦੇ ਹਨ, ਲੜਾਈ ਦਾ ਲੜਾਈ ਲੱਗ ਚੁੱਕੀ ਹੈ, ਤਾਂ ਉਸ ਵੇਲੇ ਕੁਝ ਇਹੋ ਜਿਹੇ ਜਵਾਨ ਹੁੰਦੇ ਆ ਜਿਨ੍ਹਾਂ ਦੇ ਗੋਲੀ ਲੱਗਣ ਨਾਲ ਜਾਂ ਕਿਸੇ ਹੋਰ ਕਾਰਨ ਵੀ ਜਿਹੜੇ ਫੱਟੜ ਹੋ ਜਾਂਦੇ ਹਨ, ਜਿਨ੍ਹਾਂ ਨੂੰ ਬਲੱਡ ਦੀ ਬਹੁਤ ਸਾਰਾ ਜ਼ਰੂਰਤ ਪੈਂਦੀ ਹੈ। ਅਤੇ ਇਸ ਸੰਬੰਧ ਵਿੱਚ ਅਸੀਂ ਸੱਤਿਅਮ ਗਰੁੱਪ ਆਫ ਇੰਸਟੀਟਿਊਸ਼ਨ ਵੱਲੋਂ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ, ਤਾਂ ਕਿ ਅਸੀਂ ਉਹਨਾਂ ਬਹਾਦਰ ਨੌਜਵਾਨ ਜਿਹੜੇ ਸਾਡੇ ਸਰਹੱਦਾਂ 'ਤੇ ਲੜ ਰਹੇ ਹਨ, ਜਿਹੜੇ ਸਾਡੀ ਰਾਖੀ ਕਰ ਰਹੇ ਹਨ, ਜਿਹੜੇ ਭਾਰਤ ਵਰਸ਼ ਦੀ ਰਾਖੀ ਕਰ ਰਹੇ ਹਨ, ਉਹ 'ਚ ਵੀ ਉਹਨਾਂ ਦੇ ਕਿਸੇ ਕੰਮ ਆ ਸਕੀਏ। ਇਹ ਸੱਚਮੁੱਚ ਸਾਡੇ ਲਈ ਇੱਕ ਬਹੁਤ ਹੀ ਖੁਸ਼ੀ ਦਾ ਪਲ ਹੈ, ਸਾਡੇ ਲਈ ਸ਼ਲਾਘਾਯੋਗ ਪਲ ਹੈ ਕਿ ਅਸੀਂ ਉਹਨਾਂ ਵੀਰਾਂ ਦੇ ਲਈ ਕਿਸੇ ਕੰਮ ਆ ਸਕੀਏ।
ਸਰ, ਕਿੰਨੇ ਯੂਨਿਟ ਹੁਣ ਤੱਕ ਹੋ ਚੁੱਕੇ ਆ ਤੇ ਕਿੰਨੇ ਦੀ ਉਮੀਦ ਰੱਖਦੇ ਆਪਾਂ?
ਹੁਣ ਤੱਕ ਨੀਅਰ ਅਬਾਊਟ ਬਾਈ ਯੂਨਿਟ ਜਿਹੜੇ ਹਨ ਉਹ ਡੋਨੇਟ ਹੋ ਚੁੱਕੇ ਹਨ। ਯੂਨਿਟ ਤਾਂ ਹੋਰ ਵੀ ਜ਼ਿਆਦਾ ਹੋ ਸਕਦੇ ਸਨ, ਪਰ ਅੱਜ ਡੀ ਸੀ ਜਲੰ ਡੀ ਸੀ ਸਾਹਿਬ ਜਲੰਧਰ ਵੱਲੋਂ ਜਿਹੜੇ ਕਿ ਸਵੇਰੇ ਜਲੰਧਰ ਨੂੰ ਬੰਦ ਕਰ ਦਿੱਤਾ ਗਿਆ, ਉੱਥੇ ਟਰੈਫਿਕ ਨੂੰ ਬੰਦ ਕਰ ਦਿੱਤਾ ਗਿਆ ਜਾਂ ਸ਼ਹਿਰ ਨੂੰ ਬੰਦ ਕਰ ਦਿੱਤਾ ਗਿਆ, ਜਿਹਦੇ ਕਾਰਨ ਜਿਹੜਾ ਸਾਡਾ ਸਟਾਫ ਸੀ ਉੱਥੋਂ ਨਹੀਂ ਜ਼ਿਆਦਾ ਆ ਸਕਿਆ। ਸਾਡੇ ਸਿਵਲ ਹਸਪੀਟਲ ਦੇ ਸਰਦਾਰ ਹਰਪਾਲ ਸਿੰਘ ਜੀ, ਜਿਹੜੇ ਕਿ blood donation blood camp blood bank ਦੇ ਇੰਚਾਰਜ ਹਨ, ਅਤੇ ਨਾਲ ਉਹਨਾਂ ਦੀ ਪੂਰੀ ਟੀਮ ਜਿਹੜੀ ਹੋਰ ਵੀ ਡਾਕਟਰ ਸਾਹਿਬ ਆਏ ਹਨ, ਅਸੀਂ ਉਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਅੱਜ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਉਹ ਦੇਸ਼ ਦੇ ਨੌਜਵਾਨ ਵੀਰਾਂ ਲਈ ਕਿਸੇ ਕੰਮ ਆ ਸਕੀਏ।
ਗੱਲਬਾਤ ਕਰ ਲੈਂਦੇ ਹਾਂ, ਡਾਕਟਰ ਹਰਪਾਲ ਜੀ ਸਾਡੇ ਨਾਲ ਮੌਜੂਦ ਨੇ ਜਿਹੜੇ ਸਿਵਲ ਹਸਪੀਟਲ ਤੋਂ ਨੇ। ਡਾਕਟਰ ਸਾਹਿਬ, ਅੱਜ ਦੇਸ਼ ਨੂੰ ਅੱਜ ਜ਼ਰੂਰਤ ਹੈ ਖੂਨ ਦੇ ਇੱਕ ਇੱਕ ਕਤਰੇ ਦੀ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਸਤਿਅਮ ਇੰਸਟੀਚਿਊਟ ਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਇਹਨਾਂ ਨੂੰ ਇੱਕ ਛੋਟੀ ਜਿਹੀ ਕਾਲ ਪਰਸੋਂ ਕੀਤੀ ਸੀ ਕਿ ਆਪਣੇ ਦੇਸ਼ 'ਤੇ ਜੋ ਵੀ ਮੁਸੀਬਤ ਬਣੀ, ਉਹਦੇ ਵਾਸਤੇ ਸਾਨੂੰ Government of India, Government of Punjab ਵੱਲੋਂ ਹਦਾਇਤਾਂ ਨੇ ਕਿ ਬਲੱਡ ਦਾ ਜਿਹੜਾ ਬਫਰ ਸਟਾਕ ਹੈ ਬਣਾ ਕੇ ਰੱਖੋ। ਅਤੇ ਅਸੀਂ ਇਹਨਾਂ ਨੂੰ ਪਰਸੋਂ ਕਾਲ ਕੀਤੀ ਸੀ ਕਿ ਸਾਨੂੰ ਬਲੱਡ ਦੀ ਡੋਨੇਸ਼ਨ ਹੈ। ਇਹਨਾਂ ਨੇ ਸਾਡੀ ਇੱਕ ਕਾਲ 'ਤੇ ਵਿਸ਼ਾਲ ਬਲੱਡ ਡੋਨੇਸ਼ਨ ਕੈਂਪ ਦਾ ਪ੍ਰਬੰਧ ਕੀਤਾ ਸੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇਸ ਤੋਂ ਇਲਾਵਾ ਹੋਰ ਵੀ ਕੈਂਪ ਲਗਾਏ ਜਾ ਰਹੇ ਜਾ ਰਹੇ ਜੀ?
ਹਾਂਜੀ ਸਰ, ਕੈਂਪ ਸਾਡਾ ਇੱਕ ਮੰਡੇ ਨੂੰ ਕੈਂਪ ਆ ਜੀ।
ਜੀ।
ਅਤੇ ਹੋਰ ਵੀ ਅਸੀਂ ਐਨ ਜੀ ਓ ਨੂੰ, ਕਾਲਜ ਨੂੰ, ਕਲੱਬਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਬਲੱਡ ਡੋਨੇਟ ਕਰਵਾਓ ਤਾਂ ਕਿ ਕੋਈ ਐਮਰਜੈਂਸੀ ਹਾਲਾਤਾਂ ਨਾਲ ਅਸੀਂ ਨਜਿੱਠ ਸਕੀਏ।
ਬਲੱਡ ਨਾਲ ਰਿਲੇਸ਼ਨ ਹੈ, ਤੁਸੀਂ ਇੱਕ ਡਾਕਟਰ ਹੋ, ਬਲੱਡ ਦੀ ਹਰੇਕ ਵੇਲੇ ਲੋੜ ਰਹਿੰਦੀ ਆ। ਅੱਜ ਦੇ ਟਾਈਮ ਦੇ ਵਿੱਚ ਜਿੱਥੇ ਦੇਸ਼ ਦੇ ਜਵਾਨਾਂ ਨੂੰ ਬਲੱਡ ਦੇ ਇੱਕ ਇੱਕ ਕਤਰੇ ਦੀ ਲੋੜ ਆ।
ਜੀ ਸਰ, ਉਹਦੇ ਵਾਸਤੇ ਅਸੀਂ ਸਾਰੇ ਉਪਰਾਲੇ ਕਰ ਰਹੇ ਹਾਂ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸਰ, ਕੀ ਨਾਂ ਜੀ ਤੁਹਾਡਾ?
ਸਰ, ਮੇਰਾ ਨਾਮ ਪਾਰਸ ਚੱਢਾ ਹੈ।
ਜੀ।
ਪਹਿਲਾਂ ਤਾਂ ਵੰਦੇ ਮਾਤਰਮ, ਜੈ ਹਿੰਦ। ਔਰ ਇੱਕ ਸਟੈਪ ਨੇਸ਼ਨ ਦੇ ਨਾਮ, ਕਿਉਂਕਿ ਅਸੀਂ ਅੱਜ ਇਹੀ ਸੋਚ ਕੇ ਸਤਿਅਮ ਗਰੁੱਪ ਆਫ ਇੰਸਟੀਚਿਊਟ ਦੇ ਵਿੱਚ ਇਕੱਠੇ ਹੋਏ ਹਾਂ। ਸਰ ਨੇ ਇੱਕ ਕਾਲ ਤੇ ਹੀ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਿਵਲ ਹਸਪੀਟਲ ਦੀ ਡਾਕਟਰ ਸਾਹਿਬ, ਉਹਨਾਂ ਦੀ ਟੀਮ ਸਾਡੇ ਕੋਲ ਪਹੁੰਚੇ ਨੇ। ਔਰ ਅੱਜ ਖਾਸ ਕਰਕੇ ਸਾਡੇ 'ਚ ਦੇਖਣ ਵਾਲੀ ਗੱਲ ਇਹ ਹੈ ਕਿ ਬਹੁਤ ਸਾਰੇ ਪਹਿਲੀ ਵਾਰ ਜਿਹੜੇ ਬਲੱਡ ਡੋਨੇਟ ਕਰ ਰਹੇ ਨੇ, ਕਿਉਂਕਿ ਨੇਸ਼ਨ ਸਭ ਤੋਂ ਪਹਿਲਾਂ ਹੈ। ਸੋ ਨੇਸ਼ਨ ਦੇ ਲਈ ਸਾਰੇ ਹੀ ਹਿੰਦੂ ਵਾਸੀ ਅਸੀਂ ਤਤਪਰ ਹਾਂ। ਸੋ ਸਾਨੂੰ ਜਦੋਂ ਵੀ ਮੌਕਾ ਮਿਲੇਗਾ, ਅਸੀਂ ਆਪਣੇ ਦੇਸ਼ ਦੇ ਨਾਲ ਆ, ਆਪਣੇ ਜਵਾਨਾਂ ਦੇ ਨਾਲ ਆ। ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਅਸੀਂ ਵੀ ਇਸ ਮੁਹਿੰਮ ਦਾ ਹਿੱਸਾ ਬਣੇ ਹਾਂ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਦੇਸ਼ ਦੇ ਲਈ, ਬਿਲਕੁਲ ਦੇਸ਼ ਦੇ ਲਈ ਮੈਂ ਕੈਮਰਾ ਅੱਗੇ ਲੈ ਕੇ ਹੁਣ ਮੈਂ ਗੱਲਬਾਤ ਵੀ ਕਰਾਂਗਾ ਜੋ ਇੱਥੇ ਬਲੱਡ ਦਾਨ ਕਰ ਰਹੇ ਨੇ। ਸਰ, ਜੈ ਹਿੰਦ।
ਜੈ ਹਿੰਦ ਜੀ।
ਕੀ ਨਾਂ ਸਰ ਤੁਹਾਡਾ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਅੱਜ ਦੇਸ਼ ਦੇ ਲਈ ਇੱਕ ਬਹੁਤ ਵਧੀਆ ਕੰਮ ਕਰ ਰਹੇ ਹੋ, ਦੇਸ਼ ਦੇ ਜਵਾਨਾਂ ਲਈ ਅੱਜ ਬਲੱਡ ਦੀ ਜ਼ਰੂਰਤ ਆ, ਤੁਹਾਨੂੰ ਅੱਜ ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ।
ਜੀ, ਇਹ ਇਸ ਤੋਂ ਪਹਿਲੇ ਤੁਸੀਂ ਬਲੱਡ ਦਿੱਤਾ?
ਹਾਂਜੀ, ਮੈਂ ਪਹਿਲਾਂ ਵੀ ਕਰ ਚੁੱਕਾ।
ਕਿੰਨੀ ਵਾਰੀ ਬਲੱਡ ਕਰ ਚੁੱਕੇ ਜੀ?
ਮੈਂ ਦੋ ਵਾਰੀ ਪਹਿਲਾਂ ਕਰ ਚੁੱਕਾ।
ਜੀ, ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਜਾਂ ਕੋਈ ਫੀਲਿੰਗ ਹੋ ਰਹੀ ਹੋਵੇ?
ਨਹੀਂ ਨਹੀਂ, ਬਿਲਕੁਲ ਠੀਕ ਜੀ।
ਬਿਲਕੁਲ ਠੀਕ ਹੈ।
ਹਾਂਜੀ।
ਅੱਜ ਇਹ ਕੁਛ ਤੁਹਾਨੂੰ ਲੱਗਦਾ ਵੀ ਆਪਾਂ ਆਪਣੇ ਦੇਸ਼ ਦੇ ਲਈ ਜੋ ਕੰਮ ਕਰ ਰਹੇ ਹਾਂ, ਇਹ ਹਰ ਬੰਦੇ ਨੂੰ ਕਰਨਾ ਚਾਹੀਦਾ?
ਬਿਲਕੁਲ ਜੀ, ਬਿਲਕੁਲ। ਮੈਨੂੰ ਇਸੇ ਚੀਜ਼ 'ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਕੁਛ ਮੈਂ ਕੁਛ ਕੰਮ ਆ ਸਕਦਾ ਆਪਣੇ ਦੇਸ਼ ਦੇ ਲਈ ਕੁਝ।
ਜੀ। ਬਿਲਕੁਲ ਜੀ, ਇਹਨਾਂ ਨੇ ਕਹਿਣਾ ਕਿ ਮੈਂ ਦੇਸ਼ ਦੇ ਲਈ ਕੁਛ ਕੰਮ ਆ ਸਕਦਾ, ਕੰਮ ਆ ਰਹੇ ਨੇ। ਕੁਛ ਮੇਰੇ ਵੀਰ ਨਾਲ ਮੌਜੂਦ ਨੇ, ਮੈਂ ਗੱਲਬਾਤ ਕਰਾਂਗਾ। ਸਰ, ਕੀ ਨਾਂ ਤੁਹਾਡਾ ਜੀ?
ਸ਼ਿਵਮ ਸ਼ਰਮਾ ਜੀ।
ਜੀ ਸਰ, ਅੱਜ ਬਲੱਡ ਤੁਸੀਂ ਵੀ ਦਿੱਤਾ ਜੀ?
ਜੀ।
ਜੀ ਜੀ ਦਿੱਤਾ।
ਹਾਂਜੀ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਅੱਜ?
ਬਹੁਤ ਅੱਛਾ ਲੱਗ ਰਿਹਾ ਹੈ, ਬੜੇ ਪ੍ਰਾਊਡ ਮੂਮੈਂਟ ਹੈ ਕਿ ਅਸੀਂ ਆਪਣੇ ਦੇਸ਼ ਦੀ ਜਿਹੜੀ ਟੈਂਸ਼ਨ ਮੂਵਮੈਂਟ ਬਣੀ ਹੋਈ ਹੈ, ਉਹ 'ਚ ਕਿਸੇ ਨਾ ਕਿਸੇ ਤਰੀਕੇ ਨਾਲ ਹਿੱਸਾ ਪਾਉਣ ਦੇ ਲਾਇਕ ਹੋਏ ਹਾਂ।
ਇਸ ਇਸ ਤੋਂ ਪਹਿਲੇ ਤੁਸੀਂ ਬਲੱਡ ਦਾਨ ਕੀਤਾ ਅੱਜ ਤੱਕ?
ਅਤੇ ਨਹੀਂ ਜੀ, ਮੇਰਾ ਫਸਟ ਟਾਈਮ ਹੈ।
ਵਾਹ ਜੀ ਵਾਹ, ਪਹਿਲੀ ਵਾਰੀ ਹੈ, ਦੇਸ਼ ਦੇ ਲਈ ਪਹਿਲੀ ਵਾਰੀ ਇੱਕ ਕੰਮ ਤੁਸੀਂ ਕਰ ਰਹੇ ਹੋ, ਬਹੁਤ ਵਧੀਆ, ਨੇਕ। ਮੈਨੂੰ ਲੱਗਦਾ ਤੁਹਾਡੇ ਵੱਲ ਦੇਖ ਕੇ ਹੋਰ ਵੀ ਜਵਾਨ ਇਸ ਵੱਲ ਨੂੰ ਵਧਣਗੇ।
ਨਹੀਂ, ਬਿਲਕੁਲ ਜੀ, ਇਹ ਸਾਰਿਆਂ ਨੂੰ ਇਹ ਇਨੀਸ਼ੀਏਟਿਵ ਲੈਣਾ ਚਾਹੀਦਾ ਹੈ। ਜਿੱਦਾਂ ਕਿ ਆਪਾਂ ਨੂੰ ਪਤਾ ਹੈ ਕਿ ਟੈਂਸ਼ਨ ਬਣੀ ਹੋਈ ਹੈ, ਕਿਸੇ ਵੀ ਟਾਈਮ ਕੋਈ ਐਮਰਜੈਂਸੀ ਹਾਲਾਤ ਬਣ ਸਕਦੇ ਹੈ ਅਤੇ ਆਪਾਂ ਨੂੰ ਉਹਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਐਂਡ ਹਰੇਕ ਯੰਗਸਟਰ ਨੂੰ, ਹਰੇਕ ਸਿਟੀਜ਼ਨ ਨੂੰ ਅੱਗੇ ਵੱਧ ਕੇ ਆਪਣਾ ਹਿੱਸਾ, ਜਿੰਨਾ ਕੁ ਹਿੱਸਾ ਪਾ ਸਕਦਾ, ਉਨਾ ਕੁ ਹਿੱਸਾ ਪਾਉਣਾ ਚਾਹੀਦਾ।
ਇੱਕ ਬਹੁਤ ਵਧੀਆ ਵਿਚਾਰ ਨੇ ਸਰ, ਸਲਾਮ ਕਰਦੇ ਤੁਹਾਨੂੰ। ਇੱਕ ਵੀਰ ਮੇਰੇ ਹੋਰ ਨਾਲ ਬਲੱਡ ਦਾਨ ਕਰ ਰਹੇ ਨੇ। ਅਹ ਕੀ ਨਾਂ ਸਰ ਤੁਹਾਡਾ?
मेरा नाम मंसूर अली खान।
ਮਨਸੂਰ ਅਲੀ ਖਾਨ, ਅੱਜ ਤੁਸੀਂ ਦੇਸ਼ ਦੇ ਕੰਮ ਆ ਰਹੇ ਹੋ, ਦੇਸ਼ ਨੂੰ ਆਪਣੇ ਨੂੰ ਬਲੱਡ ਦਾ ਕਤਰਾ ਕਤਰਾ ਦੇ ਰਹੇ ਹੋ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
जी जी सर। सर ये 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 मेरे लिए बड़ी खुशकिस्मती की बात है कि मेरा ब्लड देश के लिए काम आएगा, ठीक है नहीं। और अ, मैं अपने देश के जवानों को बोलना चाहता हूँ कि उन्हें कोई टेंशन लेने की ज़रूरत नहीं है। हर दुख तकलीफ़ में हम उनके साथ खड़े हैं और हमारा एक एक खून का जो कतरा है वो उनके काम आएगा। ये हमारे लिए बड़ी ऑनर की बात है सर कि हम अपने देश के लिए खून दान कर रहे हैं।
ਇਹ ਅੱਜ ਕੱਲ੍ਹ ਦੀ ਪੀੜ੍ਹੀ, ਇਹ ਆ ਅੱਜ ਕੱਲ੍ਹ ਦੇ ਜਵਾਨ ਜਿਹੜੇ ਕਿ ਕਹਿੰਦੇ ਦੇਸ਼ ਲਈ ਕਰ ਕੋਈ ਕੁਛ ਵੀ ਗੁਜ਼ਰਨ ਨੂੰ ਤਿਆਰ ਆ ਭਾਵੇਂ।
ये तो खून है, अगर जो मैं अ, ये तो खून की बात है कि अगर जो मैं जान भी देनी पड़े वो अपने देश के लिए दे देंगे हम।
सर
एक शहादत का दर्जा बहुत बड़ा दर्जा होता है, तो हमारी जिम्मेदारी है अपने अ, मुल्क को प्रोटेक्ट करना और उसको मुल्क को प्रोटेक्ट करने के लिए हमें जिस भी हद तक जाना होगा उसके लिए हम रेडी हैं।
सर आप कहाँ से बिलोंग करते हैं?
मैं सहारनपुर से बिलोंग करता हूँ सर।
सहारनपुर से बिलोंग करते हैं जी।
जी जी सर। जी सर।
और आज ये जो ब्लड कर रहे हैं, दे रहे हैं, आप कितनी बार पहले दिए इसे?
मैंने फर्स्ट टाइम अपने देश के लिए ब्लड दिया है।
ਪਹਿਲੀ ਵਾਰ, ਬਿਲਕੁਲ ਜੀ, ਇਹਨਾਂ ਦਾ ਕਹਿਣਾ ਕਿ ਪਹਿਲੀ ਵਾਰ ਆਪਣੇ ਦੇਸ਼ ਦੇ ਲਈ ਇਹਨਾਂ ਨੇ ਬਲੱਡ ਖੂਨਦਾਨ ਕੀਤਾ ਆ। ਇਦਾਂ ਦੇ ਨੌਜਵਾਨਾਂ ਨੂੰ ਸਾਡੇ ਚੈਨਲ ਵੱਲੋਂ ਵੀ ਬਹੁਤ ਸਲਾਮ ਆ। ਇਦਾਂ ਦੇ ਨੌਜਵਾਨਾਂ ਦੀ ਜ਼ਰੂਰਤ ਆ। ਸਤਿਅਮ ਗਰੁੱਪ ਨੇ ਅੱਜ ਜਿਹੜਾ ਇਹ ਕੰਮ ਕੀਤਾ ਆ, ਦੇਸ਼ ਦੇ ਜਵਾਨ ਜਿਹੜੇ ਨੇ ਦੇਸ਼ ਦੇ ਲੜਾਈ ਲੜ ਰਹੇ ਨੇ, ਦੇਸ਼ ਦੀਆਂ ਸਰਹੱਦਾਂ ਤੇ ਖੜੇ ਨੇ, ਉਹਨਾਂ ਨੂੰ ਇਦਾਂ ਦੇ ਜਵਾਨਾਂ ਤੋਂ ਇੱਕ ਸਬਕ ਸਿੱਖਣਾ ਚਾਹੀਦਾ, ਕਿਉਂਕਿ ਦੇਸ਼ ਦਾ ਕਤਰਾ ਕਤਰਾ, ਦੇਸ਼ ਦਾ ਹਰ ਇੱਕ ਕਤਰਾ, ਖੂਨ ਦਾ ਕਤਰਾ ਆਪਣੇ ਲਈ ਜ਼ਰੂਰੀ ਆ, ਜਵਾਨਾਂ ਦੇ ਲਈ ਜ਼ਰੂਰੀ ਆ, ਜਿਹੜੇ ਦੇਸ਼ ਦੀਆਂ ਸਰਹੱਦਾਂ ਤੇ ਆਪਣੀ ਫੌਜ ਆਪਣੀ ਜਿਹੜੀ ਆ ਜਿਹੜੀ ਫੌਜ ਆਪਣੀ ਹਿਫਾਜ਼ਤ ਕਰ ਰਹੀ ਆ ਔਰ ਜਿਹੜੇ ਫੱਟੜ ਹੋ ਰਹੇ ਨੇ ਉਹਨਾਂ ਨੂੰ ਖੂਨ ਦੀ ਬੇਹੱਦ ਲੋੜ ਆ। ਤੋ ਸਾਡੀ ਵੀ ਏਕਤਾ ਲਹਿਰ ਵੱਲੋਂ ਇੱਕ ਜ਼ਰੂਰੀ ਬੇਨਤੀ ਆ ਕਿ ਤੁਸੀਂ ਵੀ ਇਸ ਖੂਨਦਾਨਾਂ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲਵੋ, ਜੋ ਕਿ ਅੱਜ ਸਤਿਅਮ ਗਰੁੱਪ ਦੇ ਵਿੱਚ ਸੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।